ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਝਾਮਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਪ੍ਰਤਾਪ ਸਿੰਘ ਸ਼ਾਹ ਉਹਨਾਂ ਕੋਲ ਆਏ ਆ। ਚਾਰ ਪਸ਼ੂ ਵਿਕਾਊ ਆ ਤੇ ਲੈਣੇ ਆ ਡਿਟੇਲ ਇਹਨਾਂ ਕੋਲ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੀ?
ਵਧੀਆ ਜੀ, ਹੋਰ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਦਈਏ ਸ਼ਾਹ ਜੀ ਪਸ਼ੂਆਂ ਦੀ ਜਾਣਕਾਰੀ।
ਹਾਂਜੀ, ਚਾਰ ਨਗ ਹੈ ਜੀ ਆਪਣੇ ਨੂੰ।
ਚਾਰ ਹਨਾ?
ਆ ਵੱਡੀ ਮਹੀਂ ਜੇ, ਦੁੱਧ ਬਾਰਾਂ ਲੀਟਰ ਆ ਮੈਂ ਥੱਲੇ।
ਦੁੱਧ ਬਾਰਾਂ ਲੀਟਰ ਆ ਗਿਆ।
ਸੂਈ ਨੂੰ ਹੋਇਆ ਜੇ ਮਹੀਨਾ ਡੇਢ, ਮਗਰ ਕੱਟੀ ਆ।
ਮਗਰ ਆ ਗਈ ਕੱਟੀ ਹਨਾ?
ਹਾਂਜੀ ਹਾਂਜੀ, ਇਹ ਆਪਾਂ ਬਿਲਕੁਲ ਹੀ ਜਾਇਜ਼ ਹੀ ਆਪਣੇ ਫਾਰਮ ਤੇ ਮਿਲਿਆ ਤੇ ਜਾਇਜ਼ ਹੀ ਆਪਾਂ ਦੇਣਾ।
ਜੈ ਜੀ ਆਪਾਂ ਦੇ ਦੇਣਾ ਹਨਾ।
ਇੱਕ ਤਿੰਨ ਦੇ ਵਿੱਚ ਪਹੁੰਚ ਕਰਤੀ ਜੀ ਇਹਦੀ ਸੌ ਕਿਲੋਮੀਟਰ ਤੀਕਰ।
ਹਾਂਜੀ।
ਗੱਡੀ ਕੋ ਆਪਦੀ ਲਿਓ, ਪੂਰੇ ਲੱਖ ਦੀ ਮਹੀਂ ਦੇਣੀ ਆਪਾਂ।
ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਇਹ ਵੀ ਭਾਜੀ ਸੂਆ ਤੀਜਾ।
ਹਾਂਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਬਿਲਕੁਲ ਜੀ।
ਤੇ ਦੁੱਧ ਹੈਗਾ ਜੀ ਥੱਲੇ ਸੱਤ ਲੀਟਰ, ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੀ।
ਹਾਂਜੀ।
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਇਹਦੀ ਬਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈ ਆਊਗਾ, ਇੱਕ ਹਜ਼ਾਰ ਛੱਡ ਦਾਂਗੇ ਪੰਜਾਹ ਚੋਂ।
ਠੀਕ ਹੈ ਜੀ।
ਉਣੰਜਾ ਹਜ਼ਾਰ ਦੀ ਦਵਾਂਗੇ।
ਉਣੰਜਾ ਹਜ਼ਾਰ ਦੀ।
ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਇਹ ਵੀ ਭਾਜੀ ਸੂਆ ਤੀਜਾ।
ਹਾਂਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ। ਦੁੱਧ ਸੱਤ ਲੀਟਰ ਆ, ਸੂਈ ਨੂੰ ਇਹਨੂੰ ਵੀ ਸਾਢੇ ਤਿੰਨ ਚਾਰ ਮਹੀਨੇ ਹੋਏ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਇਹਦੀ ਤਰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਵੇ, ਜੈਸ ਨੂੰ ਚਾਲੀ ਹਜ਼ਾਰ ਦੀ ਮਹੀਂ ਦੇਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ?
ਗਾੜੀ ਆ ਗਈ ਵੱਡੀ ਝੋਟੀ, ਸੂਈ ਨੂੰ ਢਾਈ ਮਹੀਨੇ ਹੋਏ ਜੇ, ਦੁੱਧ ਅੱਠ ਲੀਟਰ ਆ।
ਹਾਂਜੀ।
ਇਹ ਵੀ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਤੇ ਇਹਦਾ ਭਾਜੀ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਦੀ ਗੱਡੀ ਆਪਦੀ ਲੈ ਆਵੇ, ਜਿਸ ਨੂੰ ਪੰਜਾਹ ਹਜ਼ਾਰ ਦੀ ਮਹੀਂ ਦੇਣੀ ਆ।
ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂਜੀ।